ਉਹ ਤੈਨੇ ਕਹਿਤਾ ਜੋ ਠੀਕ ਹੈ ਫਿਰ।
ਉਹ ਬਾਊ, ਇਹ ਮੇਰੇ ਗੱਲ ਸੁਣ ਲਓ ਨਾ, ਇਹ ਸਾਂਭ ਨਹੀਂ ਹੋਇਆ ਚਾਰ ਆਹਾ।
ਉਹ ਦੇ ਦੇ ਬੱਕਰਾ, ਪੈਸੇ ਵਧੀਆ ਲੱਗ ਗਏ।
ਆਹ ਦਿਨਾਂ ਸਾਂਭ ਨਹੀਂ ਹੋਇਆ, 30 ਕਹਿੰਦੇ ਆ।
ਥੋੜਾ ਤੈਨੂੰ ਪਤਾ ਹੀ
ਮੈਂ ਕਿਹਾ ਫਿਰ 30 ਦਾ
ਉਹ ਥੋੜਾ ਇੱਕ ਮਿੰਟ।
ਬੱਕਰਾ ਵੀ ਨਵੀਂ ਉਮਰ ਆ।
ਚਲੋ ਕੋਈ ਨਹੀਂ, ਕੋਈ ਚੱਕਰ ਨਹੀਂ, ਚੱਲ ਦੇਣਾ ਸਭ ਦੇ ਦੇ ਯਾਰ।
ਮੈਂ ਤੈਨੂੰ ਦੱਸਿਆ ਸਾਂਭ ਨਹੀਂ ਹੋਇਆ ਨਾ, ਬਾਅਦ ਚ ਥੋੜਾ ਜਿਹਾ ਉਹ ਤਾਂ ਨਹੀਂ ਗੱਲ ਬੱਕਰੇ ਦੀ।
ਚਲੋ ਕੋਈ
ਤੈਨੇ ਪਤਾ ਤੇ 25 ਲਾ ਕੇ ਪੰਜ ਪਾ।
ਦੱਸੀ ਚੱਲੋ ਜੀ, ਆਹ ਭਾਈ ਲਾਗੇ ਖੜਾ ਹੈ, ਦੱਸੀ ਆਹੋ, ਕੋਈ ਨਹੀਂ।
ਅੱਜ ਜੋ ਗਾਹਾਂ ਲੈ ਗਿਆ। ਥੋੜੇ ਪੈਸੇ ਲਾਊਗਾ ਫੜਾ।
ਦੱਸੋ।
ਭਾਈ ਨੂੰ ਫੜਾ, ਕੋਈ ਗੱਲ ਲੈ ਫੜਾ ਯਾਰ, ਸਹੀ ਬੋਲ।
ਓਏ ਪੈਸਾ ਹੀ ਕੀ ਫੜਦਾ ਨਹੀਂ ਥੋੜੇ। 31,000 ਦਾ ਬੱਕਰਾ ਦੇ ਯਾਰ।
ਕੀ 5 ਸਾਲ ਦਾ ਬਣ ਹੈ?
ਇਹਦਾ 40 ਦਾ ਕਿਹਾ ਯਾਰ ਉਹਨੂੰ ਯਾਰ। ਹੁਣ ਰੁਪਿਆ ਫੁੱਲ ਨੇ।
ਸਾਰਾ ਹੀ ਲਾ ਕੇ ਮੈਂ 45 ਕਹਿ ਤਾ, 55।
ਮੈਂ ਨਹੀਂ ਖਾਣਾ ਲਾ ਕੇ ਤੈਨੂੰ ਨੰਬਰ ਮਾਰਿਆ।
ਦੇ ਬਈ, ਠੀਕ ਆ ਰੇਟ ਤਾਂ ਯਾਰ।
ਤੈਨੂੰ ਦੋਇਆ ਕਰੀ।
ਲਾ ਕੇ ਛੱਡਤਾ।
ਆਹ ਲੈ ਫੜੋ, ਜੇ ਲੈਣਾ ਤਾਂ ਲੈ ਲਓ, 35,000 ਦੇਣਾ ਨਹੀਂ ਨਹੀਂ।
ਝੰਡਾ ਲਾ ਕੇ ਛੱਡਤਾ।
40 ਨੂੰ ਨਹੀਂ ਕਿਹਾ ਮੈਂ, 45, 40 ਦੇ ਨਹੀਂ ਲੈਣਾ ਲੈ ਲਿਓ, ਨਹੀਂ ਲੈਣਾ ਨਹੀਂ, ਕੋਈ ਗੱਲ ਨਹੀਂ।
ਉਹ ਤਾਂ ਖੜਤਾ ਯਾਰ।
ਮੈਂ ਹੁਣ ਖਾਣਾ ਮੈਂ ਕੀ ਪਤਾ ਜਿਆਦੇ ਲੱਭਣ।
ਗਾਣੇ ਲੱਗ ਰਹੇ। ਜਦੋਂ ਮੈਂ ਮੁੱਲ ਲਾ ਰਿਹਾ।
ਹਾਂ ਠੀਕ ਹੈ, ਲਾ ਲਓ।
ਪੱਕਾ ਮੁੱਲ ਲਾ ਰਿਹਾ ਮੈਂ।
ਬਸ ਹੁਣ ਇਦੋਂ ਘੱਟ ਨਹੀਂ ਦੇਣਾ।
ਗਾਹਾਂ ਵਾਲਾ ਕਿਹੜਾ ਕੋਈ ਹੋਰ ਲਾ ਦੂਗਾ?
ਕੋਈ ਨਹੀਂ ਲਾਵੇ, ਕੋਈ ਨਾ ਲਾਵੇ, ਉਹ ਤਾਂ ਵੱਖਰੀ
ਕਰ ਦਿਓ ਓਏ ਮਾੜਾ ਮੋਟਾ ਨਾ। 31 ਲਾ ਬਾਬਾ ਜੀ।
ਕੋਈ ਨਹੀਂ।